ਮੈਂ ਏਐਸਆਈ ਤਲਵਿੰਦਰ ਸਿੰਘ।
ਹਾਂਜੀ, ਜਿਹੜਾ ਅੱਜ ਨਾਕਾ ਲਗਾਇਆ ਇਹਦੇ ਬਾਰੇ?
ਇਹ ਨਾਕਾ ਸਰ ਰੂਟੀਨ ਦੀ ਚੈਕਿੰਗ ਹੈ। ਜੋ ਨਵੇਂ ਕਾਨੂੰਨ ਆਏ, ਉਹਨਾਂ ਬਾਰੇ ਵੀ ਸਾਰਿਆਂ ਨੂੰ ਅ, ਕੀਤਾ ਬਰੀਫ ਕੀਤਾ ਜਾ ਰਿਹਾ ਹੈ, ਕਿ ਬੱਚਿਆਂ ਨੂੰ ਵੀ ਬਰੀਫ ਕੀਤਾ ਜਾ ਰਿਹਾ ਹੈ, ਕਿ ਟ੍ਰਿਪਲ ਜਿਹੜੇ ਆਉਂਦੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਰੂਟੀਨ ਦੀ ਚੈਕਿੰਗ ਹੈ, ਜਿਵੇਂ ਚੱਲਦੀ ਹੈ ਅੱਗੇ ਉਸ ਤਰ੍ਹਾਂ ਹੀ ਚੱਲ ਰਹੀ ਹੈ, ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾਵੇ ਤੇ ਸਾਰਿਆਂ ਦੀ ਸੁਰੱਖਿਆ, ਜਾਨ ਆਉਣ ਮਾਲ ਦੀ ਸੁਰੱਖਿਆ ਦੀ ਸਾਰੇ ਦੀ ਹਿਫਾਜ਼ਤ ਕਰਨਾ ਪੁਲਿਸ ਦਾ ਫਰਜ਼ ਹੈ। ਇਸ ਕਰਕੇ ਅਸੀਂ ਆਪਣਾ ਫਰਜ਼ ਤੇ ਆਪਣੀ ਡਿਊਟੀ ਨਿਭਾ ਰਹੇ ਹਾਂ। ਇਸ ਕਰਕੇ ਨਾਲ ਨਾਲ ਇਸ ਕਰਕੇ ਮਹਿਕਮੇ ਦਾ ਵੀ ਜੋ ਅ, ਕਾਨੂੰਨ ਚੱਲ ਰਹੇ ਨੇ, ਜੋ ਕ- ਅਫਸਰ ਹਦਾਇਤਾਂ ਦਿੰਦੇ ਨੇ, ਉਹਨਾਂ ਦੀ ਪਾਲਣਾ ਕਰ ਰਹੇ ਹਾਂ। ਮੈਂ ਏਐਸਆਈ ਤਲਵਿੰਦਰ ਸਿੰਘ।
ਹਾਂਜੀ, ਜਿਹੜਾ ਅੱਜ ਨਾਕਾ ਲਗਾਇਆ ਇਹਦੇ ਬਾਰੇ?
ਇਹ ਨਾਕਾ ਸਰ ਰੂਟੀਨ ਦੀ ਚੈਕਿੰਗ ਹੈ। ਜੋ ਨਵੇਂ ਕਾਨੂੰਨ ਆਏ, ਉਹਨਾਂ ਬਾਰੇ ਵੀ ਸਾਰਿਆਂ ਨੂੰ ਅ, ਕੀਤਾ ਬਰੀਫ ਕੀਤਾ ਜਾ ਰਿਹਾ ਹੈ, ਕਿ ਬੱਚਿਆਂ ਨੂੰ ਵੀ ਬਰੀਫ ਕੀਤਾ ਜਾ ਰਿਹਾ ਹੈ, ਕਿ ਟ੍ਰਿਪਲ ਜਿਹੜੇ ਆਉਂਦੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਰੂਟੀਨ ਦੀ ਚੈਕਿੰਗ ਹੈ, ਜਿਵੇਂ ਚੱਲਦੀ ਹੈ ਅੱਗੇ ਉਸ ਤਰ੍ਹਾਂ ਹੀ ਚੱਲ ਰਹੀ ਹੈ, ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾਵੇ ਤੇ ਸਾਰਿਆਂ ਦੀ ਸੁਰੱਖਿਆ, ਜਾਨ ਆਉਣ ਮਾਲ ਦੀ ਸੁਰੱਖਿਆ ਦੀ ਸਾਰੇ ਦੀ ਹਿਫਾਜ਼ਤ ਕਰਨਾ ਪੁਲਿਸ ਦਾ ਫਰਜ਼ ਹੈ। ਇਸ ਕਰਕੇ ਅਸੀਂ ਆਪਣਾ ਫਰਜ਼ ਤੇ ਆਪਣੀ ਡਿਊਟੀ ਨਿਭਾ ਰਹੇ ਹਾਂ। ਇਸ ਕਰਕੇ ਨਾਲ ਨਾਲ ਇਸ ਕਰਕੇ ਮਹਿਕਮੇ ਦਾ ਵੀ ਜੋ ਅ, ਕਾਨੂੰਨ ਚੱਲ ਰਹੇ ਨੇ, ਜੋ ਕ- ਅਫਸਰ ਹਦਾਇਤਾਂ ਦਿੰਦੇ ਨੇ, ਉਹਨਾਂ ਦੀ ਪਾਲਣਾ ਕਰ ਰਹੇ ਹਾਂ। ਮੈਂ ਏਐਸਆਈ ਤਲਵਿੰਦਰ ਸਿੰਘ।
ਹਾਂਜੀ, ਜਿਹੜਾ ਅੱਜ ਨਾਕਾ ਲਗਾਇਆ ਇਹਦੇ ਬਾਰੇ?
ਇਹ ਨਾਕਾ ਸਰ ਰੂਟੀਨ ਦੀ ਚੈਕਿੰਗ ਹੈ। ਜੋ ਨਵੇਂ ਕਾਨੂੰਨ ਆਏ, ਉਹਨਾਂ ਬਾਰੇ ਵੀ ਸਾਰਿਆਂ ਨੂੰ ਅ, ਕੀਤਾ ਬਰੀਫ ਕੀਤਾ ਜਾ ਰਿਹਾ ਹੈ, ਕਿ ਬੱਚਿਆਂ ਨੂੰ ਵੀ ਬਰੀਫ ਕੀਤਾ ਜਾ ਰਿਹਾ ਹੈ, ਕਿ ਟ੍ਰਿਪਲ ਜਿਹੜੇ ਆਉਂਦੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਰੂਟੀਨ ਦੀ ਚੈਕਿੰਗ ਹੈ, ਜਿਵੇਂ ਚੱਲਦੀ ਹੈ ਅੱਗੇ ਉਸ ਤਰ੍ਹਾਂ ਹੀ ਚੱਲ ਰਹੀ ਹੈ, ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾਵੇ ਤੇ ਸਾਰਿਆਂ ਦੀ ਸੁਰੱਖਿਆ, ਜਾਨ ਆਉਣ ਮਾਲ ਦੀ ਸੁਰੱਖਿਆ ਦੀ ਸਾਰੇ ਦੀ ਹਿਫਾਜ਼ਤ ਕਰਨਾ ਪੁਲਿਸ ਦਾ ਫਰਜ਼ ਹੈ। ਇਸ ਕਰਕੇ ਅਸੀਂ ਆਪਣਾ ਫਰਜ਼ ਤੇ ਆਪਣੀ ਡਿਊਟੀ ਨਿਭਾ ਰਹੇ ਹਾਂ। ਇਸ ਕਰਕੇ ਨਾਲ ਨਾਲ ਇਸ ਕਰਕੇ ਮਹਿਕਮੇ ਦਾ ਵੀ ਜੋ ਅ, ਕਾਨੂੰਨ ਚੱਲ ਰਹੇ ਨੇ, ਜੋ ਕ- ਅਫਸਰ ਹਦਾਇਤਾਂ ਦਿੰਦੇ ਨੇ, ਉਹਨਾਂ ਦੀ ਪਾਲਣਾ ਕਰ ਰਹੇ ਹਾਂ। ਮੈਂ ਏਐਸਆਈ ਤਲਵਿੰਦਰ ਸਿੰਘ।
ਹਾਂਜੀ, ਜਿਹੜਾ ਅੱਜ ਨਾਕਾ ਲਗਾਇਆ ਇਹਦੇ ਬਾਰੇ?
ਇਹ ਨਾਕਾ ਸਰ ਰੂਟੀਨ ਦੀ ਚੈਕਿੰਗ ਹੈ। ਜੋ ਨਵੇਂ ਕਾਨੂੰਨ ਆਏ, ਉਹਨਾਂ ਬਾਰੇ ਵੀ ਸਾਰਿਆਂ ਨੂੰ ਅ, ਕੀਤਾ ਬਰੀਫ ਕੀਤਾ ਜਾ ਰਿਹਾ ਹੈ, ਕਿ ਬੱਚਿਆਂ ਨੂੰ ਵੀ ਬਰੀਫ ਕੀਤਾ ਜਾ ਰਿਹਾ ਹੈ, ਕਿ ਟ੍ਰਿਪਲ ਜਿਹੜੇ ਆਉਂਦੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਰੂਟੀਨ ਦੀ ਚੈਕਿੰਗ ਹੈ, ਜਿਵੇਂ ਚੱਲਦੀ ਹੈ ਅੱਗੇ ਉਸ ਤਰ੍ਹਾਂ ਹੀ ਚੱਲ ਰਹੀ ਹੈ, ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾਵੇ ਤੇ ਸਾਰਿਆਂ ਦੀ ਸੁਰੱਖਿਆ, ਜਾਨ ਆਉਣ ਮਾਲ ਦੀ ਸੁਰੱਖਿਆ ਦੀ ਸਾਰੇ ਦੀ ਹਿਫਾਜ਼ਤ ਕਰਨਾ ਪੁਲਿਸ ਦਾ ਫਰਜ਼ ਹੈ। ਇਸ ਕਰਕੇ ਅਸੀਂ ਆਪਣਾ ਫਰਜ਼ ਤੇ ਆਪਣੀ ਡਿਊਟੀ ਨਿਭਾ ਰਹੇ ਹਾਂ। ਇਸ ਕਰਕੇ ਨਾਲ ਨਾਲ ਇਸ ਕਰਕੇ ਮਹਿਕਮੇ ਦਾ ਵੀ।